ਸਾਰਿਆਂ ਨੂੰ ਜੈ ਮਸੀਹ ਕੀ। ਮੇਰਾ ਨਾਮ ਪਾਸਟਰ Dharminder Singh Samuel, Ajnala Amritsar ਤੋਂ। ਸੋ ਪ੍ਰਭੂ ਤੁਹਾਨੂੰ ਸਾਰਿਆਂ ਨੂੰ ਬਹੁਤ ਬਰਕਤ ਦੇਵੇ ਕਿ ਖੁਦਾਵੰਦ ਨੇ ਅੱਜ ਫਿਰ ਜੋ ਤੁਹਾਡੇ ਨਾਲ ਕਲਾਮ ਸ਼ੇਅਰ ਕਰਨ ਦਾ ਸਮਾਂ ਦਿੱਤਾ ਹੈ। ਸੋ ਮੈਂ ਪ੍ਰਭੂ ਦਾ ਧੰਨਵਾਦ ਕਰਦਾ। ਸੋ ਆਈਏ ਅਸੀਂ ਪਰਮੇਸ਼ਵਰ ਦੇ ਕਲਾਮ ਦੇ ਵਿੱਚੋਂ ਪੜ੍ਹਾਂਗੇ। ਖੁਦਾ ਦਾ ਕਲਾਮ ਪੜ੍ਹਦੇ ਹਾਂ, ਰੋਮੀਓ 8 ਉਹਦੀ 4 ਆਇਤ ਨੂੰ ਪੜ੍ਹਦੇ ਹਾਂ। ਇਸ ਲਈ ਜੋ ਸਾਡੇ ਵਿੱਚ ਜਿਹੜੇ ਸਰੀਰ ਦੇ ਨਹੀਂ ਸਗੋਂ ਆਤਮਾ ਦੇ ਅਨੁਸਾਰ ਚੱਲਦੇ ਹਾਂ, ਸ਼ਰ੍ਹਾ ਦਾ ਰਸਤ ਹੁਕਮ ਪੂਰਾ ਹੋਵੇ। ਜਿਹੜੇ ਸਰੀਰਕ ਹਨ ਉਹ ਸਰੀਰ ਦੀਆਂ ਵਸਤਾਂ ਉੱਤੇ, ਪਰ ਜਿਹੜੇ ਆਤਮਿਕ ਹਨ ਉਹ ਆਤਮਾ ਦੀਆਂ ਵਸਤਾਂ ਉੱਤੇ ਮਨ ਲਾਉਂਦੇ ਹਨ। ਕਿਉਂ ਜੋ ਸਰੀਰਕ ਮਨਸ਼ਾ ਮੌਤ ਹੈ, ਪਰ ਆਤਮਿਕ ਮਨਸ਼ਾ ਜੀਵਨ ਅਤੇ ਸ਼ਾਂਤੀ ਹੈ। ਇਸ ਲਈ ਜੋ ਸਰੀਰਕ ਮਨਸ਼ਾ ਪਰਮੇਸ਼ਵਰ ਨਾਲ ਵੈਰ ਹੈ, ਕਿਉਂ ਜੋ ਉਹ ਪਰਮੇਸ਼ਵਰ ਦੀ ਸ਼ਰ੍ਹਾ ਦੇ ਅਧੀਨ ਨਹੀਂ ਹੈ ਅਤੇ ਨਾ ਹੀ ਹੋ ਸਕਦੀ ਹੈ। ਜਿਹੜੇ ਸਰੀਰਕ ਹਨ ਉਹ ਪਰਮੇਸ਼ਵਰ ਨੂੰ ਪ੍ਰਸੰਨ ਕਰ ਨਹੀਂ ਸਕਦੇ ਹਨ। ਹਾਲੇਲੂਇਆ। ਪ੍ਰਭੂ ਤੁਹਾਨੂੰ ਇਸ ਵਚਨ ਦੇ ਮੁਤਾਬਕ ਬੜੀ ਬਰਕਤ ਦੇਵੇ। ਸੋ ਅਸੀਂ ਪਰਮੇਸ਼ਵਰ ਦੇ ਕਲਾਮ ਦੇ ਵਿੱਚ ਜਿਸ ਤਰ੍ਹਾਂ ਪੜ੍ਹਿਆ ਹੈ ਕਿ ਜਿਹੜੇ ਸਰੀਰ ਦੇ ਦੁਆਰਾ ਚੱਲਦੇ ਨੇ, ਜਿਹੜੇ ਸਰੀਰ ਦੀਆਂ ਕਾਮਨਾਵਾਂ ਨੂੰ ਪੂਰਾ ਕਰਦੇ ਨੇ, ਉਹਨਾਂ ਦੇ ਅੰਦਰ ਖੁਦਾਵੰਦ ਦਾ ਆਤਮਾ ਵਾਸ ਨਹੀਂ ਕਰ ਸਕਦਾ, ਕਿਉਂਕਿ ਉਹ ਸਰੀਰ ਦੇ ਹੁਕਮਾਂ ਨੂੰ ਫੋਲੋ ਕਰਦੇ ਨੇ। ਕਿਉਂਕਿ ਪਰਮੇਸ਼ਵਰ ਦਾ ਕਲਾਮ ਬਿਆਨ ਕਰਦਾ ਹੈ ਕਿ ਜਿਹੜੇ ਆਤਮਾ ਦੇ ਅਨੁਸਾਰ ਚੱਲਦੇ ਨੇ ਉਹਨਾਂ ਦੇ ਕੋਲ ਜੀਵਨ ਹੈ, ਔਰ ਜੋ ਸਰੀਰ ਦੇ ਮੁਤਾਬਿਕ ਚੱਲਦੇ ਨੇ, ਜੋ ਸਰੀਰ ਦੇ ਵਿਸ਼ਿਆਂ ਨੂੰ ਪੂਰਾ ਕਰਦੇ ਨੇ, ਉਹ ਕਿਉਂਕਿ ਸਰੀਰ ਦੀ ਮਨਸ਼ਾ, ਸਰੀਰ ਦੀ ਕਾਮਨਾ ਮੌਤ ਹੈ, ਕਿਉਂਕਿ ਪਰਮੇਸ਼ਵਰ ਦਾ ਕਲਾਮ ਬਿਆਨ ਕਰਦਾ ਹੈ ਕਿ ਪਾਪ ਦੀ ਮਜ਼ਦੂਰੀ ਮੌਤ ਹੈ। ਅੱਜ ਬਹੁਤ ਸਾਰੇ ਲੋਕ ਨੇ ਜੋ ਪ੍ਰਭੂ ਦੇ ਵਿੱਚ ਚੱਲਦੇ ਤੇ ਹੈਗੇ ਨੇ, ਜੋ ਪਰਮੇਸ਼ਵਰ ਦੇ ਵਿੱਚ ਚੱਲਦੇ ਤੇ ਹੈਗੇ ਨੇ, ਉਹ ਵੇਖਣ ਨੂੰ ਇੱਕ ਮਸੀਹ ਦੀ ਨਿਆਈਂ ਚੱਲਦੇ ਨੇ, ਪਰ ਉਹਨਾਂ ਦੇ ਅੰਦਰ ਖੁਦਾਵੰਦ ਦਾ ਆਤਮਾ ਨਹੀਂ ਹੈ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦੇਣਾ ਹਾਂ। ਜਿਸ ਤਰ੍ਹਾਂ ਅਸੀਂ ਦੋ ਕੈਂਡਲ ਲੈ ਲਈਏ, ਜਿਸ ਤਰ੍ਹਾਂ ਅਸੀਂ ਦੋ ਕੈਂਡਲਾਂ ਲੈ ਲਈਏ, ਜਾਂ ਅਸੀਂ ਮੋਮਬੱਤੀ ਕਹਿ ਸਕਦੇ ਹਾਂ ਕਿ ਅਗਰ ਅਸੀਂ ਦੋ ਮੋਮਬੱਤੀਆਂ ਲੈ ਲਈਏ, ਉਹ ਦੋਨਾਂ ਮੋਮਬੱਤੀਆਂ ਦੇ ਵਿੱਚੋਂ ਇੱਕ ਦਾ ਧਾਗਾ ਅਗਰ ਕੱਢ ਦਈਏ ਤਾਂ ਵੇਖਣ ਨੂੰ ਮੋਮਬੱਤੀ ਹੋਵੇਗੀ, ਪਰ ਇੱਕ ਦੇ ਅੰਦਰ ਧਾਗਾ ਹੈਗਾ, ਪਰ ਇੱਕ ਦੇ ਅੰਦਰ ਧਾਗਾ ਨਹੀਂ ਹੈਗਾ।
ਇੱਕ ਦੇ ਅੰਦਰ ਧਾਗਾ ਹੈਗਾ, ਇੱਕ ਦੇ ਅੰਦਰ ਧਾਗਾ ਨਹੀਂ ਹੈਗਾ, ਪਰ ਜਿਸ ਦੇ ਅੰਦਰ ਧਾਗਾ ਹੈਗਾ ਵਾ, ਵੇਖਣ ਨੂੰ ਉਹ ਵੀ ਮੋਮਬੱਤੀ ਲੱਗਦੀ ਹੈ। ਮੇਰੇ ਅਜ਼ੀਜ਼ੋ, ਜੋ ਮੈਂ ਧਾਗੇ ਦੀ ਗੱਲ ਕਰ ਰਿਹਾ ਹਾਂ, ਉਹ ਪਰਮੇਸ਼ਵਰ ਦਾ ਆਤਮਾ ਹੈ। ਜਿਸ ਦੇ ਅੰਦਰ ਨਹੀਂ ਹੈਗਾ, ਉਹਦੇ ਕੋਲ ਜੀਵਨ ਨਹੀਂ ਹੈਗਾ, ਕਿਉਂਕਿ ਜਦੋਂ ਉਸ ਮੋਮਬੱਤੀ ਦੇ ਅੰਦਰ ਧਾਗਾ ਹੋਵੇਗਾ ਤੇ ਉਹ ਫਿਰ ਹੀ ਦੂਸਰਿਆਂ ਨੂੰ ਲਾਈਟ ਦੇ ਸਕਦੀ ਹੈ, ਉਹ ਦੂਸਰਿਆਂ ਨੂੰ ਰੋਸ਼ਨੀ ਦੇ ਸਕਦੀ ਹੈ। ਇਸੇ ਤਰ੍ਹਾਂ ਅਸੀਂ ਖੁਦਾ ਦੇ ਕਲਾਮ ਦੇ ਵਿੱਚ ਪੜ੍ਹਿਆ ਕਿ ਜਿਹੜੇ ਸਰੀਰ ਦੀਆਂ ਮਨਸ਼ਾ ਨੂੰ ਪੂਰਾ ਕਰਦੇ ਨੇ, ਜਿਹੜੇ ਸਰੀਰ ਦੇ ਕੰਮਾਂ ਨੂੰ ਪੂਰਾ ਕਰਦੇ ਨੇ, ਉਹ ਕਦੀ ਵੀ ਪਰਮੇਸ਼ਵਰ ਨੂੰ ਖੁਸ਼ ਨਹੀਂ ਕਰ ਸਕਦੇ। ਕਿਉਂਕਿ ਤੁਸੀਂ ਜਾਣਦੇ ਹੋ, ਖੁਦਾ ਦੇ ਕਲਾਮ ਦੇ ਵਿੱਚ ਲਿਖਿਆ, ਇਬਰਾਨੀਓ 10 ਉਹਦੀ 38 ਆਇਤ ਵਿੱਚ ਲਿਖਿਆ ਹੈ ਕਿ ਮੇਰਾ ਧਰਮੀ ਬੰਦਾ ਨਿਹਚਾ ਨਾਲ ਜਿਉਂਦਾ ਹੈ, ਪਰ ਜੇ ਅਗਰ ਮੇਰੇ ਤੋਂ ਪਿਛਾਂਹ ਹਟਦਾ ਤੇ ਮੇਰਾ ਦਿਲ ਕਦੀ ਖੁਸ਼ ਨਹੀਂ ਹੁੰਦਾ। ਕਿਉਂਕਿ ਅਸੀਂ ਉਹਨਾਂ ਵਿੱਚੋਂ ਨਾ ਹੋਈਏ ਜੋ ਪਿਛਾਂਹ ਹਟ ਕੇ ਨਾਸ਼ ਹੋਣ ਵਾਲੇ ਨੇ, ਬਲਕਿ ਅਸੀਂ ਉਹਨਾਂ ਵਿੱਚੋਂ ਹੋਈਏ ਜੋ ਅੱਗੇ ਵੱਧ ਕੇ ਜੀਵਨ ਨੂੰ ਹਾਸਲ ਕਰਨ ਵਾਲੇ ਨੇ। ਮੇਰੇ ਅਜ਼ੀਜ਼ੋ, ਮੈਂ ਤੁਹਾਨੂੰ ਦੱਸ ਰਿਹਾ, ਜਿਸ ਦੇ ਅੰਦਰ ਪਰਮੇਸ਼ਵਰ ਦਾ ਆਤਮਾ ਨਹੀਂ ਆ, ਉਹ ਜ਼ਰੂਰ ਮੌਤ ਨੂੰ ਵੇਖੇਗਾ। ਪਰ ਖੁਦਾ ਦਾ ਕਲਾਮ ਆਖਦਾ ਹੈ ਕਿ ਜੋ ਆਤਮਾ ਦੇ ਅਨੁਸਾਰ ਚੱਲਦਾ ਹੈ, ਉਹ ਪਰਮੇਸ਼ਵਰ ਨੂੰ ਖੁਸ਼ ਕਰਦਾ ਹੈ। ਕਿਉਂਕਿ ਪਰਮੇਸ਼ਵਰ ਦਾ ਕਲਾਮ ਬਿਆਨ ਕਰਦਾ ਹੈ ਕਿ ਅਗਰ ਅਸੀਂ ਸਰੀਰ ਦੇ ਮੁਤਾਬਿਕ ਚੱਲਦੇ ਹਾਂ, ਕਿਉਂਕਿ ਸਰੀਰ, ਅਗਰ ਅਸੀਂ ਦੁਆ ਕਰਾਂਗੇ ਨਾ, ਸਾਡਾ ਆਤਮਾ ਜੋ ਅੰਦਰ ਸਾਨੂੰ ਗਾਈਡ ਕਰੇਗਾ ਕਿ ਪ੍ਰਾਰਥਨਾ ਕਰਨੀ ਹੈ, ਪਰ ਸਰੀਰ ਕਹੇਗਾ ਮੈਂ ਥੱਕਿਆ ਹਾਂ, ਮੈਂ ਟੁੱਟਿਆ ਹਾਂ, ਮੈਂ ਟੀਵੀ ਵੇਖ ਲਾਂ, ਮੈਂ ਮੋਬਾਈਲ ਵੇਖ ਲਾਂ, ਕਿਉਂਕਿ ਸਰੀਰ ਸਾਡਾ ਨਹੀਂ ਚਾਹੁੰਦਾ ਕਿ ਜੋ ਅਸੀਂ ਪ੍ਰਾਰਥਨਾ ਕਰੀਏ। ਪਰ ਜਿਸ ਦੇ ਅੰਦਰ ਪਰਮੇਸ਼ਵਰ ਦਾ ਆਤਮਾ ਹੁੰਦਾ ਵਾ, ਉਹਨੂੰ ਅੰਦਰੋਂ ਆਤਮਾ ਲੋਚਦਾ ਕਿ ਦੁਆ ਕਰ। ਕਿਉਂਕਿ ਅਸੀਂ ਪਰਮੇਸ਼ਵਰ ਦਾ ਕਲਾਮ ਵਿੱਚ ਦੇਖਦੇ ਹਾਂ ਕਿ ਜਦੋਂ ਅਸੀਂ ਦੁਰਬਲਤਾਈ ਵਿੱਚ ਹੁੰਦੇ ਹਾਂ ਤੇ ਪਰਮੇਸ਼ਵਰ ਦਾ ਆਤਮਾ ਸਾਡੇ ਲਈ ਆਪ ਹੋਕੇ ਭਰ ਕੇ ਸਿਫਾਰਿਸ਼ ਕਰਦਾ ਸਾਡੇ ਲਈ। ਮੇਰੇ ਅਜ਼ੀਜ਼ੋ, ਜਦੋਂ ਸਾਡੇ ਅੰਦਰ ਖੁਦਾ ਦਾ ਆਤਮਾ ਹੋਵੇਗਾ ਤੇ ਸਾਨੂੰ ਆਤਮਾ ਆਪ ਗਾਈਡ ਕਰੇਗਾ ਕਿ ਅਸੀਂ ਕਿਸ ਤਰ੍ਹਾਂ ਪ੍ਰਾਰਥਨਾ ਕਰਨੀ ਹੈ, ਅਸੀਂ ਕਿਸ ਤਰ੍ਹਾਂ ਪਰਮੇਸ਼ਵਰ ਦੇ ਹੁਕਮਾਂ ਨੂੰ ਫੋਲੋ ਕਰਨਾ। ਕਿਉਂਕਿ ਪਰਮੇਸ਼ਵਰ ਦੇ ਕਲਾਮ ਦੇ ਵਿੱਚ ਲਿਖਿਆ ਹੈ ਕਿ ਜੋ ਤੁਸੀਂ ਸਰੀਰ ਦੇ ਕੰਮਾਂ ਨੂੰ ਪੂਰਾ ਨਾ ਕਰੋ, ਕਿਉਂਕਿ ਸਰੀਰ ਦੇ ਜੋ ਕੰਮ ਹੈ, ਗੰਦਮੰਦ, ਹਰਾਮਕਾਰੀ, ਲੁੱਚਪੁਣਾ, ਲੜਾਈ ਝਗੜੇ, ਵੈਰ, ਇਹ ਸਾਰੇ ਸਰੀਰ ਦੇ ਕੰਮ ਹਨ। ਪਰ ਜੋ ਆਤਮਾ ਦੇ ਕੰਮ ਹਨ, ਅਨੰਤ ਸ਼ਾਂਤੀ, ਜੀਵਨ, ਦਿਆਲਗੀ, ਭਲਾਈ ਕਰਨਾ, ਇਹ ਸਾਰੇ ਆਤਮਾ ਦੇ ਕੰਮ ਹਨ। ਅਤੇ ਜਦੋਂ ਅਸੀਂ ਇਹ ਪਵਿੱਤਰ ਆਤਮਾ ਦੇ ਕੰਮਾਂ ਨੂੰ ਪੂਰਾ ਕਰਦੇ ਹਾਂ ਤੇ ਖੁਦਾ ਦੇ ਕਲਾਮ ਦੇ ਵਿੱਚ ਲਿਖਿਆ ਹੈ ਕਿ ਜਿਹੜੇ ਆਤਮਾ ਦੇ ਅਨੁਸਾਰ ਚੱਲਦੇ ਨੇ, ਉਹ ਇਸ ਵਚਨ ਨੂੰ ਪੂਰਾ ਕਰਦੇ ਨੇ, ਇਸ ਕਲਾਮ ਨੂੰ ਪੂਰਾ ਕਰਦੇ ਨੇ। ਮੇਰੇ ਅਜ਼ੀਜ਼ੋ, ਕਿਉਂਕਿ ਜੋ ਸਰੀਰ ਦੇ ਦੁਆਰਾ ਚੱਲਦੇ ਨੇ, ਉਹ ਪਰਮੇਸ਼ਰ ਦੇ ਨਾਲ ਵੈਰ ਰੱਖਦੇ ਨੇ। ਮੇਰੇ ਅਜ਼ੀਜ਼ੋ, ਮੈਂ ਚਾਹੁੰਦਾ ਕਿ ਤੁਸੀਂ ਸਰੀਰ ਦੇ ਕੰਮਾਂ ਨੂੰ ਪੂਰਾ ਨਾ ਕਰੋ, ਤੁਸੀਂ ਸਰੀਰ ਦੇ ਵਿਸ਼ਿਆਂ ਨੂੰ ਪੂਰਾ ਨਾ ਕਰੋ, ਤੁਸੀਂ ਪਰਮੇਸ਼ਵਰ ਦੇ ਆਤਮਾ ਦੇ ਵਿਸ਼ਿਆਂ ਨੂੰ ਪੂਰਾ ਕਰੋ। ਕਿਉਂਕਿ ਜਿਹੜਾ ਪਰਮੇਸ਼ਵਰ ਦਾ ਆਤਮਾ ਦੇ ਵਿਸ਼ਿਆਂ ਨੂੰ ਪੂਰਾ ਕਰਦਾ ਵਾ, ਉਹਨੂੰ ਅਨੰਤ ਜੀਵਨ ਮਿਲਦਾ ਵਾ, ਉਹਨੂੰ ਉਹ ਜੀਵਨ ਮਿਲਦਾ ਜਿਹੜਾ ਨਾਸ਼ ਹੋਣ ਵਾਲਾ ਨਹੀਂ ਆ। ਮੇਰੇ ਅਜ਼ੀਜ਼ੋ, ਇਸ ਕਰਕੇ ਸਾਨੂੰ ਪਰਮੇਸ਼ਵਰ ਦੇ ਆਤਮਾ ਦੀ ਲੋੜ ਹੈ, ਕਿਉਂਕਿ ਅਸੀਂ ਪਰਮੇਸ਼ਵਰ ਦੇ ਕਲਾਮ ਦੇ ਵਿੱਚ ਪੜ੍ਹਦੇ ਹਾਂ ਕਿ ਜੋ ਖੁਦਾ ਦੇ ਵਚਨਾਂ ਨੂੰ ਜੋ ਰੱਦਦਾ ਵਾ, ਉਹ ਪਰਮੇਸ਼ਰ ਨੂੰ ਰੱਦਦਾ ਵਾ। ਮੇਰੇ ਅਜੀਜ਼ੋ, ਇਸ ਕਰਕੇ ਸਾਨੂੰ ਲੋੜ ਹੈ ਕਿ ਜਦੋਂ ਵੀ ਤੁਸੀਂ ਪ੍ਰਾਰਥਨਾ ਕਰੋ, ਦੁਆ ਕਰੋ ਤੇ ਖੁਦਾਵੰਦ ਦੇ ਕੋਲੋਂ ਆਤਮਾ ਮੰਗਿਆ ਕਰੋ। ਉਹ ਆਤਮਾ ਕਿ ਜਿਹੜਾ ਪਰਮੇਸ਼ਰ ਦੇ ਵੱਲੋਂ ਆ, ਜਿਹੜਾ ਦੂਸਰਿਆਂ ਦੀ, ਕਿਉਂਕਿ ਰੋਮੀਆਂ ਦੇ ਵਿੱਚ ਲਿਖਿਆ ਵਾ, ਸੋ ਆਓ ਅਸੀਂ ਉਹਨਾਂ ਗੱਲਾਂ ਦਾ ਪਿੱਛਾ ਕਰੀਏ ਜਿਨ੍ਹਾਂ ਤੋਂ ਇੱਕ ਦੂਜੇ ਦੀ ਤਰੱਕੀ ਹੋਵੇ। ਅੱਜ ਬਹੁਤ ਸਾਰੇ ਲੋਕ ਜਿਹੜੇ ਮਸੀਹ ਅਖਵਾਉਂਦੇ ਨੇ, ਪਰ ਉਹ ਇੱਕ ਦੂਜੇ ਦੀ ਤਰੱਕੀ ਤੋਂ ਜਲਨ ਕਰਦੇ ਨੇ। ਉਹਨਾਂ ਦੇ ਅੰਦਰ ਖੁਦਾ ਦਾ ਆਤਮਾ ਨਹੀਂ ਹੈ, ਕਿਉਂਕਿ ਜਿਸ ਦੇ ਅੰਦਰ ਖੁਦਾ ਦਾ ਆਤਮਾ ਵਾ, ਉਹ ਪਰਮੇਸ਼ਵਰ ਦਾ ਜਿਹਦੇ ਅੰਦਰ ਆਤਮਾ ਹੁੰਦਾ ਵਾ, ਉਹ ਦੂਜਿਆਂ ਦੀ ਤਰੱਕੀ ਦੇ ਲਈ ਬੜਾ ਕੁਝ ਕਰਦੇ ਨੇ, ਉਹਨਾਂ ਲਈ ਦੁਆ ਕਰਦੇ ਨੇ, ਉਹਨਾਂ ਲਈ ਬੜੀਆਂ ਉਹਨਾਂ ਨੂੰ ਆਸ਼ੀਸ਼ਾਂ ਦਿੰਦੇ ਨੇ ਮੇਰੇ ਅਜ਼ੀਜ਼ੋ। ਪਰ ਜਿਹਦੇ ਕੋਲ ਆਤਮਾ ਨਹੀਂ ਹੈ, ਸੱਚਮੁੱਚ ਉਹ ਪਰਮੇਸ਼ਵਰ ਦੇ ਨਾਲ ਵੈਰ ਰੱਖਦਾ ਵਾ, ਕਿਉਂਕਿ ਜਿਹੜੀਆਂ ਸਰੀਰ ਦੀਆਂ ਕਾਮਨਾਵਾਂ ਨੇ, ਉਹ ਪਰਮੇਸ਼ਵਰ ਨਾਲ ਵੈਰ ਰੱਖਣਾ ਵਾ। ਤੇ ਮੈਂ ਨਹੀਂ ਚਾਹੁੰਦਾ ਕਿ ਤੁਸੀਂ ਪਰਮੇਸ਼ਵਰ ਨਾਲ ਵੈਰ ਰੱਖੋ। ਸੋ ਮੈਂ ਚਾਹੁੰਦਾ ਕਿ ਤੁਹਾਡਾ ਰਿਸ਼ਤਾ ਜੋ ਪਰਮੇਸ਼ਵਰ ਦੇ ਨਾਲ ਮਜ਼ਬੂਤ ਹੋਵੇ, ਕਿਉਂਕਿ ਫਿਲਿੱਪੀਓ 2:21 ਵਿੱਚ ਲਿਖਿਆ ਹੈ ਕਿ ਸਭ ਆਪੋ ਆਪਣੇ ਮਤਲਬ ਦੇ ਯਾਰ ਨੇ, ਯਿਸੂ ਦਾ ਯਾਰ ਕੋਈ ਨਹੀਂ ਆ। ਇਸ ਕਰਕੇ ਤੁਸੀਂ ਖੁਦਾਵੰਦ ਯਿਸੂ ਮਸੀਹ ਦੇ ਯਾਰ ਬਣੋ, ਕਿਉਂਕਿ ਜੋ ਉਹ ਯਾਰਾਂ ਦਾ ਯਾਰ ਹੈ। ਕਿਉਂਕਿ ਮੇਰੇ ਅਜ਼ੀਜ਼ੋ, ਤੁਸੀਂ ਛੱਡ ਦਿੰਦੇ ਹੋ ਪਰ ਪਰਮੇਸ਼ਵਰ ਨਹੀਂ ਛੱਡਦਾ, ਕਿਉਂਕਿ ਉਹਨੇ ਤੁਹਾਡੇ ਨਾਲ ਵਾਚਾ ਬੰਨ੍ਹੀ ਹੈ। ਔਰ ਜੋ ਪਰਮੇਸ਼ਵਰ ਮੇਰਾ ਵਾਚਾ ਬੰਨ੍ਹਦਾ ਵਾ, ਉਹ ਕਦੀ ਵੀ ਉਸ ਵਾਚਾ ਤੋਂ ਮੁੱਕਰਦਾ ਨਹੀਂ ਹੈ। ਜੋ ਤੁਹਾਡੇ ਨਾਲ ਉਹਨੇ ਵਾਅਦਾ ਕੀਤਾ ਕਿ ਜਿਹਦੇ ਕੋਲ ਆਤਮਾ ਹੈ, ਉਹਦੇ ਕੋਲ ਜੀਵਨ ਹੈ, ਤੇ ਸੱਚਮੁੱਚ ਉਹ ਤੁਹਾਨੂੰ ਉਹ ਜੀਵਨ ਦੇਵੇਗਾ ਜਿਹੜਾ ਨਾਸ਼ ਹੋਣ ਵਾਲਾ ਜੀਵਨ ਨਹੀਂ ਹੈਗਾ। ਸੋ ਪ੍ਰਭੂ ਤੁਹਾਨੂੰ ਇਹਨਾਂ ਵਚਨਾਂ ਦੇ ਮੁਤਾਬਕ ਬਹੁਤ ਸਾਰੀ ਬਰਕਤ ਦੇਵੇ। ਤੁਸੀਂ ਇਹਨਾਂ ਵਚਨਾਂ ਤੋਂ ਤੁਹਾਡਾ ਘਰਾਣਾ ਬਲੈਸ ਹੋਵੇ, ਤੁਹਾਡੇ ਬੱਚੇ ਬਲੈਸ ਹੋਣ ਔਰ ਤੁਸੀਂ ਹੋਰ ਆਸ਼ੀਸ਼ ਨੂੰ ਪ੍ਰਾਪਤ ਕਰੋ। ਸਭ ਨੂੰ ਜੈ ਮਸੀਹ ਕੀ। God bless you all.
जब भी कभी हम इस तरह का काउंटडाउन देखते हैं तो हमारा उत्साह बढ़ जाता है कि अब क्या होने वाला है। यकीन मानिए, ऐसा ही काउंटडाउन चल रहा है जो बहुत जल्दी खत्म होगा और उसके बाद हमारे मसीह, हमारे उद्धारकर्ता का आगमन होगा। क्या आप तैयार हैं? और अगर नहीं तो आज ही तैयारी शुरू कीजिए। विजनरी रेडियो पर 24 घंटे सातों दिन।